ਇੱਥੇ ਸੀ?
ਇੱਥੇ ਬੈਠੀ ਸੀ ਇੱਥੇ ਬੈਠੀ ਸੀ।
ਅੱਛਾ।
ਜਦੋਂ ਧਮਾਕਾ ਸਾਢੇ ਨੌ ਵਜੇ।
ਕਿੰਨੇ ਵਜੇ ਦਾ ਟਾਈਮ? ਸਾਢੇ ਨੌ ਵਜੇ।
ਜਦੋਂ ਧਮਾਕਾ ਹੋਇਆ ਤਾਂ ਮੇਰੇ ਨਾਲ ਦੇ ਇੱਥੇ ਖੜੇ ਸੀ।
ਹਾਂ ਹਾਂ।
ਤੇ ਮੈਂ ਧਮਾਕਾ ਹੋਇਆ ਤਾਂ ਮੈਂ ਮੇਰੇ ਮੂੰਹ ਤੋਂ ਨਿਕਲਿਆ, ਮੈਂ ਕਿਹਾ ਬੰਮ ਫਟ ਗਿਆ। ਇੱਦਾਂ ਨਿਕਲਿਆ ਤਾਂ ਮੈਂ ਇੱਥੇ ਨਾਲੇ ਢੇਰੀ ਹੋ ਗਈ ਆ, ਮੈਨੂੰ ਨੀ ਕੁਛ ਵੀ ਪਤਾ।
ਬਹੁਤ ਆਵਾਜ਼ ਆਈ ਹੈ।
ਬੜੀ ਆਵਾਜ਼ ਆਈ ਆ ਤੇ ਇਹ ਭੱਜ ਗਏ ਉੱਧਰ ਨੂੰ, ਮੁੰਡੇ ਆਏ। ਬਾਅਦ 'ਚ ਪਤਾ ਇਹ ਫਟਿਆ, ਅਸੀਂ ਇਹੀ ਸਮਝਿਆ।
ਪੁਲਿਸ ਕਿੰਨੇ ਚਿਰ ਮਗਰੋਂ ਆਈ ਫਿਰ?
ਛੇਤੀ ਆ ਗਈ, ਉਹ ਤਾਂ ਛੇਤੀ ਆ ਗਈ। ਪੰਜ ਸੱਤ ਮਿੰਟ ਬਾਅਦ ਜਦੋਂ ਫੋਨ ਕੀਤਾ ਨਾ, ਉਦੋਂ ਆ ਗਈ।
ਅੱਛਾ, ਫੋਨ ਕੀਤਾ ਫਿਰ?
ਹਾਂ, ਫੋਨ ਕੀਤਾ ਸੀ।
ਤੇ ਨੁਕਸਾਨ ਹੋਰ ਕਿਸੇ ਦਾ? ਇਕੱਲਾ ਹੀ ਸੀ ਬੰਦਾ?
ਇਹ ਨਹੀਂ ਪਤਾ ਇਕੱਲਾ ਸੀ ਕਿ
ਉਦੋਂ ਆਵਾਜਾਈ ਨਹੀਂ ਸੀ ਸੜਕ ਤੇ?
ਬਹੁਤ ਜ਼ਿਆਦਾ ਆਵਾਜਾਈ ਸੀ ਉਸੇ ਟਾਈਮ, ਉੱਥੇ ਟ੍ਰੈਫਿਕ ਇੰਨਾ ਜਾਮ ਹੋ ਗਿਆ ਸੀਗਾ।
ਮਿੰਟ ਨਹੀਂ ਲੱਗਿਆ।
ਪੰਜ ਜਾਂ ਦਸ ਮਿੰਟ ਹੀ ਲੱਗੇ ਹੋਣੇ।
ਜਿਹੜੇ ਸਾਈਕਲਾਂ ਵਾਲੇ ਸੀ ਨਾ, ਐਉਂ ਐਉਂ ਡੋਲਦੇ ਜਾਂਦੇ ਸੀ, ਐਉਂ ਸਾਈਕਲਾਂ ਵਾਲੇ।
ਤੇ ਬਚਾ?
ਬਚਾਅ ਹੋ ਗਿਆ, ਬਚਾਅ ਹੋ ਗਿਆ। ਕੋਈ ਕੁਛ ਨਹੀਂ ਨੁਕਸਾਨ ਹੋਇਆ ਕਿਸੇ ਦਾ, ਬਸ ਉਹਦਾ ਹੀ ਆਵਾਜ਼ ਬਹੁਤ, ਉਹਦਾ ਹੀ ਮੋਏ ਦਾ ਨੁਕਸਾਨ ਹੋਇਆ, ਉਹ ਵੀ ਬੜਾ ਦੁੱਖ ਹੋਇਆ।
ਆਵਾਜ਼ ਬਹੁਤ ਆਈ। ਖੜਕਾ ਕਿੰਨਾ ਸੀ ਜੀ?
ਹਾਂਜੀ।
ਖੜਕਾ ਕਿੰਨਾ ਆਇਆ ਸੀ?
ਬਹੁਤ ਜ਼ਿਆਦਾ ਹੋਇਆ।
ਖੜਕਾ ਦਾ ਪਿੰਡ ਦਾ ਗਿਆ ਜੀ।
ਪਿੰਡ ਦਾ।
ਪਿੰਡ ਅੰਦਰ ਪੈ ਜਾਂਦਾ ਨਾ, ਸਾਡਾ ਘਰ ਤੱਕ ਆਵਾਜ਼ ਗਈ ਹੈ।
ਧਮਾਕੇ ਨਾਲ ਹੀ ਤਾਂ ਮੈਂ ਬੇਹੋਸ਼ ਹੋ ਗਈ। ਮੇਰੇ ਤਾਂ ਮੂੰਹ 'ਚ ਲੋਕਾਂ ਨੇ ਪਾਣੀ ਪਾਇਆ ਤਾਂ ਮੈਨੂੰ ਹੋਸ਼ ਆਈ।
ਉਹਦੇ ਬਾਂਹ ਵੀ ਉੱਡ ਗਈ, ਲੱਤ ਵੀ ਉੱਡ ਗਈ ਤੋਂ ਮੂੰਹ ਮਾਂ ਵੀ ਉਹਦਾ ਉੱਡ ਗਿਆ ਸਾਰਾ ਹੀ। ਪਤਾ ਨਹੀਂ ਜਾਂ ਉਹ ਕੋਈ ਚੱਕ ਕਰ ਲਿਆ, ਕੀ ਕਰ ਲਿਆ, ਕੀ ਨਹੀਂ।
ਤੁਸੀਂ ਉਦੋਂ ਦੁਕਾਨ ਖੋਲ ਲਈ?
ਇੱਥੇ ਦੁਕਾਨ ਖੋਲੀ ਹੈ, ਦੁਕਾਨ ਦੇ ਵਿੱਚ ਬੈਠੇ ਹਾਂ।
ਤੇ ਆਵਾਜ਼ ਖੜਕਾ ਬਾਬਾ
ਬੜੀ ਆਵਾਜ਼, ਜ਼ੋਰ ਜ਼ੋਰ ਦਾ ਧਮਾਕਾ ਆਇਆ। ਮੈਂ ਕਿਹਾ ਬੰਬ ਬਹੁਤ ਜ਼ਿਆਦਾ ਵੱਡਾ ਫਟ ਗਿਆ। ਮੈਂ ਕਿਹਾ ਜਾਂ ਤੇ ਟਾਇਰ ਫਟ ਗਿਆ ਲਾਗੇ ਸਾਡੇ ਜਾਂ ਬੰਬ ਫਟ ਗਿਆ ਬੜਾ। ਪਰ ਵੇਖਿਆ ਤਾਂ ਉੱਥੇ ਸਾਰੀ ਅੱਗ ਉੱਗ ਲੱਗ ਗਈ ਮੁੜ ਕੇ ਸਾਰੀ ਉੱਥੇ। ਅਸੀਂ ਤੇ ਵੇਖਿਆ
ਚਲੋ, ਜੋ ਵੀ ਸਹੀ ਹੈ ਨਾ, ਆਪਾਂ ਦੱਸਣਾ, ਪੁਲਿਸ ਦੇ ਦਬਾਅ ਨਾ ਆਇਓ, ਕਿਉਂਕਿ ਸਹੀ ਗੱਲ ਹੈ, ਲਾਅ ਐਂਡ ਆਰਡਰ ਕੰਟਰੋਲ ਹੋਊਗਾ ਫੇਰ ਕੁਝ ਨਹੀਂ ਤਾਂ ਨੁਕਸਾਨ ਸਾਰੇ ਪੰਜਾਬ ਦਾ ਹੈ।
ਮੈਂ ਸਾਰੇ ਪੰਜਾਬ ਦਾ ਹੀ ਹੈ, ਦੁਕਾਨ ਸਾਰੇ ਪੰਜਾਬ ਦਾ ਹੀ।
ਇੱਥੇ ਪਹੁੰਚੀ ਆ Blast ਦੀ ਆਵਾਜ਼ ਸੁਣ ਕੇ ਹੀ, ਤੇ ਅਸੀਂ ਇੱਥੇ ਪਹੁੰਚ ਕੇ ਦੇਖਿਆ ਕਿ Blast ਹੋਇਆ, ਜਿਹੜਾ ਬ- ਬੰਦਾ ਸੀਗਾ ਜ਼ਖਮੀ ਹੋ ਚੁੱਕਾ ਆ।
ਬੰਦਿਆਂ ਨੂੰ ਜਿਹੜੀ ਆ ਇੱਥੇ ਜਿਹੜੀ ਅੱਗ ਲੱਗੀ ਹੋਈ ਸੀ ਤੇ ਬੜੀ ਪਬਲਿਕ ਜਿਹੜੀ ਆ ਦਹਿਸ਼ਤ ਦੇ ਵਿੱਚ, ਮਾਹੌਲ ਦੇ ਵਿੱਚ ਜਿਹੜੀ ਆ ਫਿਰੰਡੀ ਸੀ। ਤੇ BhagwantMann ਬੜੇ ਦਾਅਵੇ ਕਰਦਾ ਹੈ ਕਿ ਗੈਂਗਸਟਰਵਾਦ ਖਤਮ ਹੋ ਗਿਆ, ਪਰ ਗੈਂਗਸਟਰਵਾਦ ਤੇ ਜਿਹੜੀ ਆ ਸਰੇਆਮ ਬੰਬ ਜਿਹੜੇ ਆ ਆ ਜੀਟੀ ਰੋਡ ਤੇ ਜਿਹੜੇ ਆ ਚੱਲਣ ਡੈ ਪਏ ਆ। ਲੋਕਾਂ ਦਾ ਕਿੱਥੋਂ ਜਿਹੜੀ ਆ ਕੌਣ ਰਾਖਾ? BhagwantMann ਦੀ ਮਾਤਾ ਨੂੰ, ਭੈਣ ਨੂੰ ਅਤੇ ਕੇਜਰੀਵਾਲ, ਰਾਘਵ ਚੱਢਾ ਜਿਹੜੀ ਆ ਹਜ਼ਾਰਾਂ ਹੀ ਸਿਕਿਉਰਟੀਆਂ ਲਈ ਬੈਠੇ ਹਨ ਤੇ ਥਾਣਿਆਂ ਦੇ ਵਿੱਚ ਸ- ਸੁਰੱਖਿਆ ਜਿਹੜੀ ਆ ਕੋਈ ਨਹੀਂ ਹੈਗੀ। ਜਿੰਨੇ ਕੇ ਮੁਲਾਜ਼ਮ ਹੈਗੇ ਉਹ ਆਪਣੀ ਡਿਊਟੀ ਨਿਭਾ ਰਹੇ ਹਨ, ਪਰ BhagwantMann ਜਿਹੜੀ ਆ ਤੁਰੰਤ ਅਸਤੀਫਾ ਦੇਵੇ। ਗੈਂਗਸਟਰਵਾਦ ਕੋਈ ਖਤਮ ਨਹੀਂ ਹੋਇਆ, ਰੋਜ਼ਾਨਾ ਹੀ ਬੰਬ ਚੱਲਣ ਡੇ ਆ, ਹਰ ਘਰ ਦੇ ਵਿੱਚ ਨਸ਼ਾ ਜਿਹੜੀ ਆ ਗਲੀ ਮਹੱਲੇ ਦੇ ਵਿੱਚ ਚੱਲਣ ਡਿਆ।